Happy
To you.
ਇੱਥੇ ਦੇਖੋ।
ਚੱਲ ਯਾਰ, ਤੂੰ ਕੌਣ ਆ? ਮੈਂ ਤਾਂ ਜਾਣਦੀ ਨਹੀਂ ਪਾਸੇ।
ਤੈਨੂੰ ਮੈਂ ਨਹੀਂ ਜਾਣਦੀ।
ਵਿੱਚ ਬੜੀ ਨਹੀਂ ਪਰ ਜਾਣਦੀ ਨਹੀਂ। ਕੁੜੀਆਂ ਜਿਹੜੀਆਂ ਕਹਿੰਦੇ ਉਹ ਲਾ ਦਿਓ।
ਹਾਂ, ਕੁੜੀਆਂ ਜਿਹੜੀਆਂ ਹਾਂ ਲੈਂਦੇ
ਤੁਹਾਡਾ ਵੀ ਆਂਟੀ ਬਹੁਤ ਬਹੁਤ ਧੰਨਵਾਦ।
ਸਾਨੂੰ ਸੱਚੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਕੱਲ ਫੇਰ ਆਇਓ।
ਕੱਲ ਨੂੰ ਫੇਰ ਆਵਾਂਗੇ। ਇੰਨਾ ਸੌਖਾ ਸੀ। ਆਹੋ, ਇੱਕ ਬਲੂ ਬਾਲ ਘੰਟਾ ਹੋਊਗਾ ਬਈ ਸਾਡੇ ਲਈ।
ਚੱਲ ਦੇਖ ਮੈਂ ਪਾਵਾਂ ਬੱਸ ਕੇ ਬੈਂਕ ਤੋਂ।
ਚੱਲ ਥੱਲੇ ਭੇਜੋ ਆਂਟੀ ਨੂੰ ਯਾਰ।
ਗੋਲੀ ਮੈਂ ਪਾਵਾਂ।
ਨਹੀਂ, ਉਹ ਪੁਰਾਣੇ ਜ਼ਮਾਨੇ ਪੁਰਾਣੇ ਜ਼ਮਾਨੇ ਚੱਲਦੇ ਆ ਕਿ ਨਹੀਂ ਆਂਟੀ ਅੱਜ ਕੱਲ?
ਕਰਾ ਦੂ, ਪੁਰਾਣੇ ਜ਼ਮਾਨੇ।
ਮੈਂ ਪਤਾ ਕੀ ਕਹਿਣਾਗਾ ਓਏ ਆ। ਓਏ, ਆ ਕੀ ਹੋ ਗਿਆ ਓਏ?
ਤੇ ਫੋਲੋ ਕਰ ਲਓ।
ਫੋਲੋ ਕਰ ਲਓ, ਠੀਕ ਹੈ ਦਾਦੀ।
ਰੁਕ ਜਾ, ਪ੍ਰਾਹੁਣੇ ਜਾਂਦੇ ਆ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਹ ਕਰਦੇ ਸਾਰਿਆਂ ਨੇ ਘੈਂਟ ਹੋ ਗਿਆ। ਅੱਜ ਆਪਾਂ ਕਿੱਥੇ ਚੱਲੇ ਆ?
ਮੇਕਅਪ ਸ਼ੂਟ ਕਰਾਉਣ ਤੇ।
ਦੀਦੀ ਦਾ। ਤੇ ਗਰਮੀ ਸੁਬਾਹ ਕਿੰਨੀ ਕਰ ਰੱਖੀ ਹੈ ਨਾ?
ਹਾਂ, ਅੱਜ ਬਹੁਤ ਆ, ਕੱਲ ਮੀਂਹ ਪੈ ਕੇ
ਤੇ ਬਾਕੀ ਅੱਜ ਆਪਾਂ ਫੁੱਲ ਮਸਤੀ ਕਰਨੀ ਆ, ਤੁਹਾਨੂੰ ਵੀ ਕਰਾਉਣੀ ਆ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆ ਤੇ ਮਿਲਦੇ ਆਪਾਂ ਅੱਗੇ, ਠੀਕ ਹੈ?
ਹਾਂਜੀ, ਬਣੇ ਰਹੋ ਆਪਣੇ ਵਲੌਗ ਨਾਲ।
ਹਾਂਜੀ, ਇਹ ਸਾਡਾ ਲਾਈਟ ਮੈਨ ਆ, ਸੈੱਟ ਆ ਕੰਮ ਜਮਾ ਨਾ, ਲਾਈਟ ਲੂਟ ਸੈੱਟ ਕਰਤੇ। ਹੁਣ ਸਹੀ ਹੈ ਜਮਾ। ਹੁਣ ਬੈਠੋ ਦੀਦੀ।
ਸੈਟਅਪ ਅਸੀਂ ਚੇਂਜ ਕਰ ਲਿਆ, ਗਿੱਲਾ ਕਰ ਲਓ ਇਹਦੇ ਵਿੱਚ, ਠੀਕ ਹੈ?
ਥੱਲੇ ਰੱਖ, ਥੱਲੇ ਥੱਲੇ ਆ ਦੇ, ਥੱਲੇ ਇੱਧਰ ਦੇਖ।
10 ਰੁਪਏ ਦਊਂਗਾ ਫਿਰ ਲੈਂਜ।
ਤਾਂ ਅੱਖ ਖੋਲ।
ਕੋਈ ਆਈ ਆ ਨਾ ਪਾ ਦਿਓ, ਉਹ ਲੋਕ ਲੜਨਗੇ ਕਹਿਣਗੇ। ਅੱਖ ਖੋਲੋ, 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 ਅੱਖ ਖੋਲੋ, ਅੱਖ ਖੋਲੋ। ਹਾਂਜੀ, ਨੀਚੇ ਦੇਖੋ।
ਬਹੁਤ
ਬੰਦ ਕਰੋ। ਅੱਖ ਸਾਰੇ ਪਾਸੇ ਘੁਮਾਓ।
ਬੰਦ ਕਰ ਲਓ, ਬੰਦ।
ਅੱਖ ਸਾਰੇ ਪਾਸੇ ਉੱਪਰ ਨੀਚੇ ਦੇਖੋ। ਓਪਨ ਕਰੋ ਆਈਜ਼। ਹਾਂਜੀ, ਸਹੀ, ਬੰਦ ਕਰ ਲਓ, ਬੰਦ।
ਬੱਲੇ ਬੱਲੇ ਬੱਲੇ, ਐ ਕਹਿੰਦੀ ਨਾ ਪਹਿਲਾਂ ਦੀ ਤੋਂ ਪਵਾ ਲਓ। ਇੱਕ ਮਿੰਟ ਹੀ ਲੱਗਿਆ, ਉਹੀ ਉਲਝੀ ਜਾਂਦੀ ਤੁਸੀਂ। ਕਿੰਨਾ ਟਾਈਮ ਹੋ ਗਿਆ?
ਬੰਦ ਰੱਖੋ ਬਈ। ਸਹੀ ਹੈ।
ਸੈੱਟ ਆ ਨਾ, ਉਹੀ ਉਲਝੀ ਜਾਂਦੇ ਸੀਗੇ। ਹਾਂਜੀ, ਤਾਂ ਬਠਿੰਡੇ ਦਾ ਮੌਸਮ ਦੇਖ ਲਓ, ਕਿੰਨਾ ਘੈਂਟ ਮੌਸਮ ਆਇਆ ਪਿਆ ਨਾ।
ਨਜ਼ਾਰੇ ਵੱਲਾ।
ਹਾਂ, ਧੁੱਪ ਧੁੱਪ ਤਾਂ ਹੈ ਨਹੀਂ, ਬਹੁਤ ਘੈਂਟ ਮੌਸਮ ਹੈਗਾ। ਕੱਲ ਤਾਂ ਬਾਹਲੀ ਗਰਮੀ ਕਰ ਰੱਖੀ ਸੀ ਨਾ ਯਾਰ।
ਹੋਰ ਮੀਂਹ ਪੈ ਗਿਆ ਤਾਂ ਮੌਸਮ ਘੈਂਟ ਹੋ ਗਿਆ, ਤੁਸੀਂ ਦੇਖ ਸਕਦੇ ਹੋ ਲੋਕੇਸ਼ਨ।
ਵਿਊ ਚੈੱਕ ਕਰ ਲਓ, ਵਿਊ ਬਹੁਤ ਘੈਂਟ ਹੈ ਨਾ।
ਵੀਡੀਓ ਸ਼ੂਟ ਕਰਨ ਲੱਗੇ।
ਬਾਕੀ ਆਪਾਂ ਵੀਡੀਓ ਸ਼ੂਟ ਕੀਤੀ ਹੈ ਨਾ ਤੇ ਬਹੁਤ ਘੈਂਟ ਵੀਡੀਓ ਬਣੀ ਹੈ।
ਬਹੁਤ ਘੈਂਟ ਹੋ ਗਿਆ।
ਤੇ ਹੁਣ ਆਪਾਂ ਚੱਲਦੇ ਹਾਂ ਨੀਚੇ, ਦੀਦੀ ਦਾ ਹੋਈ ਜਾਂਦਾ ਮੇਕਅਪ ਹੋਈ ਜਾਂਦਾ ਨਾ।
ਹਾਂਜੀ।
ਤੇ ਫਿਰ ਦੀਦੀ ਦੀ ਘੈਂਟ ਜੀ ਲੁੱਕ ਹੋ ਗਈ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਨਾਲੇ ਘੈਂਟ ਜੀ ਵੀਡੀਓ ਸ਼ੂਟ ਕਰਕੇ ਲਿਆਵਾਂਗੇ ਘੈਂਟ ਜੀ ਪਲੇਸ ਤੇ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਮਿਲਦੇ ਹਾਂ, ਚਲੋ ਅੱਗੇ, ਤੇ ਇਦਾਂ ਹੀ ਆਪਣੇ ਬਲੌਗ ਨਾਲ ਬਣੇ ਰਹੋ। ਆਜੋ।
ਠੀਕ।
ਹਾਂਜੀ, ਤਾਂ ਆਪਾਂ ਰੈਡੀ ਹੋਣ ਤੋਂ ਬਾਅਦ ਹੁਣ ਰੋਟੀ ਖਾਣ ਲੱਗੇ ਸੀ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਵਧੀਆ ਇਹਨਾਂ ਨੇ ਖਾਣਾ ਬਣਾਇਆ ਤੇ ਇਹਨਾਂ ਨੇ ਹੋਮ ਸਰਵਿਸ ਦਿੱਤੀ ਹੈ।
ਦੀਦੀ ਨੇ।
ਬਹੁਤ ਹੀ ਵਧੀਆ ਕੰਮ ਹੈ ਇਹਨਾਂ ਦਾ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ, ਮੈਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਇਆ।
ਚਲੋ ਖਾ ਲਓ, ਬਾਅਦ ਚ ਕਰ ਲਈ।
ਤਿਆਰ ਕਰਨ ਦੇ ਨਾਲ ਨਾਲ ਚੌਲ ਬਹੁਤ ਸਵਾਦ ਬਣਾ ਕੇ ਖਵਾਉਂਦੇ ਆ।
ਠੀਕ।
ਦੀਦੀ ਚੌਲ ਖਾਣੇ ਆ ਜਾ।
ਆ ਜਾਓ ਜਿਹਨੇ ਚੌਲ ਖਾਣੇ।
ਫਸ ਕੇ ਹੋਰ ਕੀ।
ਚੱਕੋ ਬਈ, ਹੁਣ ਬੋਲ ਚਾਵਲ।
ਤਾਂ ਬਾਹਲੀ ਉਹ ਪਤਲੀ ਆ।
ਚੱਲ ਫਿਰ।
ਮੜਾ ਬੋਲੇ ਦੋ ਸ਼ਬਦ।
ਹਾਂ।
ਕੀ ਬੋਲਾਂ ਮੈਂ? ਸੋਹਣੀ ਇੰਨੀ ਲੱਗੀ ਨੇ, ਮੈਨੂੰ ਕੁਝ ਸਮਝ ਨਹੀਂ ਆਉਂਦੀ ਮੈਂ ਕੀ ਬੋਲਾਂ।
ਕਿੰਨਾ ਸੋਹਣਾ ਮੇਕਅਪ ਕੀਤਾ, ਮੇਕਅਪ ਬਾਰੇ ਤਾਰੀਫ ਕਰੇ।
ਮੇਕਅਪ ਤਾਂ ਮੈਨੂੰ ਬੜਾ ਜ਼ਿਆਦਾ ਪਸੰਦ ਆਇਆ, ਸੱਚੀ ਸੋਹਣਾ ਲੱਗੀ ਜਾਂਦਾ।
ਬਹੁਤ ਸੋਹਣਾ ਲੱਗਦਾ।
ਮੈਨੂੰ ਪਛਾਣ ਨਹੀਂ ਆਉਂਦੀ ਆਪਦੇ ਆਪ ਦੀ ਵੀ ਮੈਂ ਉਹੀ ਕੁੜੀ ਆ।
ਪ੍ਰਿੰਸ ਬਾਈ ਬਣਾਇਆ।
ਪੁੱਠਾ ਖਾਣਾ।
ਚੱਲ।
ਵੀਡੀਓ ਬਣਾਇਆ ਤੂੰ।
ਓਏ, ਆ ਕੀ ਹੋ ਗਿਆ ਓਏ? ਧੱਕਾ ਭਾਈ, ਧੱਕਾ ਕਰੀ ਜਾਂਦੇ ਆ।
ਚੱਲ ਹੁਣ ਹੁਣ ਹੁਣ।
ਦੂਜਾ ਟੇਕ।
ਜਾ ਸੈਂਟਰ ਚ ਰਹੋ।
ਮੇਰਾ ਕਲੀਰਾ ਹੈ ਤਾਂ ਨੂੰ ਚੱਕਿਆ ਜਾਂਦਾ।
ਕਲੀਰਾ ਨਾ ਮਾਰੀ ਮੂੰਹ ਤੇ।
ਇੱਕ ਉੱਪਰ ਬਣਾ ਲਿਆ ਹੁੰਦੇ ਆ ਨਾ ਛੱਤ ਤੇ ਘੁੰਮ ਕੇ ਜੇ।
ਤੇ ਦੋ ਤਿੰਨ ਲਿਪਸਿੰਗ ਕਰ ਕੇ ਦੇਖ।
ਐਵੇਂ ਚੱਲ ਕੇ ਜੇ ਹਨਾ।
ਹੋਰ ਕੁਛ?
ਹੋਰ ਤਾਂ ਕੁਛ ਨਹੀਂ। ਚੱਲੀਏ?
ਚਲੋ।
ਲਿਪਸਿੰਗ ਕਰਨੀ ਆ?
ਕਰ ਲਾਂਗੇ।
ਚੈੱਕ ਕਰ ਲਓ। ਉਹ ਤੇਰੀ ਫੋਨ ਹੀ ਡਿੱਗ ਪਏਗਾ। ਪੁੱਠਾ ਵਾਂਗੇ ਲੈ ਲੈ, ਫੋਨ ਹੀ ਡਿੱਗ ਪੈਣਾ ਜੀ।
ਹੌਲੀ ਹੌਲੀ ਡੱਕ ਜਾਏਗੀ। ਹਾਂ, ਤਾਂ ਜਾ ਕੇ ਤਾਂ।
ਕੈਮਰਾਮੈਨ ਤੇ ਸਪੋਰਟਰ ਕਹਿੰਦੇ ਨਾਲ ਹੀ ਆ।
ਆਏ ਤਾਂ ਮੈਂ ਡਿੱਗੂ।
ਕੈਮਰਾਮੈਨ ਤੇ ਸਪੋਰਟਰ ਕਹਿੰਦੇ ਨਾਲ ਹੀ ਆ।
ਆਏ ਕਰ ਆਰਾਮ ਨਾਲ, ਹੌਲੀ ਹੌਲੀ।
ਅੱਖਾਂ ਮੀਚ ਕੇ।
ਆ ਦੇਖ।
ਸਿੱਖੋ ਕੋ, ਸਿੱਖੋ, ਸਿੱਖੋ।
ਤਾਂ ਨੂੰ ਝਾਕ ਕੇ।
ਆ ਦੇਖ, ਆ ਦੇਖ।
ਸਿੱਖੋ, ਸਿੱਖੋ ਕੋ, ਸਿੱਖੋ ਇਹਨਾਂ ਦਾ।
ਬਾ ਇੱਕ ਆਪਾਂ ਦੋ ਤਿੰਨ ਸ਼ਾਟ ਬਣਾਉਂਗਾ। ਇੱਕ ਤਾਂ ਜਿਹੜਾ ਇਹ ਬੰਦ ਰੱਖਿਆ ਨੂੰ ਆਇਆ ਕਰੀਏ।
ਹਾਂ।
ਤੇ ਮੈਂ ਕਲੋਜ਼ ਅਪ ਲੈ ਲੂੰਗਾ।
ਪਿੱਛੇ ਚੁਟਕਣੀ ਆ, ਪਰਾਂ ਨੂੰ ਕਰਦੇ।
ਨਹੀਂ ਨਹੀਂ।
ਸਰ ਮੈਂ ਤਾਂ ਵਰਗਾ ਏ ਮੇਰਾ ਮਾਂ।
चल रे, तू कौन है, साइड पे हो।
ਹੋਰ ਸਾਨੂੰ।
मैं तेरे को नहीं जानता, चल साइड पे हो।
ਸਟਾਰਟ ਕਰੋ।
ਕਹਿੰਦੇ ਕੈਮਰਾਮੈਨ ਬੜਾ ਖਤਰਨਾਕ ਆ, ਕਹਿੰਦੇ ਸ਼ਾਟ ਹੀ ਬਾਹਲੇ ਖਤਰਨਾਕ ਲੈਂਦਾ ਕਹਿੰਦਾ।
ਇਸ ਤਰ੍ਹਾਂ ਆਈਜ਼ ਨੂੰ ਆਏ ਖੋਲ ਕੇ ਆਂਦੀ ਹੈ ਵੀ ਕਰ, ਠੀਕ ਹੈ।
ਕਰੰਟ ਦਾ ਨਹੀਂ ਆਉਂਦਾ ਇਹਦੇ ਚ।
ਬੰਦ ਕਰ ਅੱਖਾਂ।
ਇੱਕ ਮਿੰਟ, ਹਜੇ ਨਹੀਂ, ਹਜੇ ਨਹੀਂ।
ਤੁਸੀਂ ਬੱਚੋਂ ਹੀ ਬੋਲੀ ਜਾਂਦੇ ਆ, ਉਹਨਾਂ ਨੂੰ ਪਹਿਲਾਂ ਪੂਰਾ ਕਰ ਲੈਣ, ਬੱਚੋਂ ਹੀ ਅੜੀ ਜਾਂਦੇ।
ਸਟਾਰਟ। ਸਟਾਰਟ, ਅੱਖਾਂ ਖੋਲ ਲਓ।
ਮੈਂ ਕਰਤਾ ਰਹਿਣਾ ਹੁਣ ਤਾਂ ਪਤਾ।
ਬਸ ਕੱਲਾ ਆਈਜ਼ ਦਾ ਰਹਿ ਗਿਆ, ਇੱਕ ਮਿੰਟ।
ਵਾਓ, ਇਤਨੀ ਅੱਛੀ ਸਾ ਨਾ ਯਾਰ। ਚੱਲ ਵੇ, ਸਾਈਡ ਪੇ ਹੋ।
ਨਹੀਂ, ਉਹ ਪੁਰਾਣੇ ਜ਼ਮਾਨੇ ਵਾਲਾ ਨਹੀਂ ਕਰਨਾ।
ਉਹ ਕਰਾ ਤੂੰ ਪੁਰਾਣੇ ਜ਼ਮਾਨੇ ਵਾਲੇ ਚੱਲਦੇ ਆ।
ਪੁਰਾਣੇ ਜ਼ਮਾਨੇ ਚੱਲਦੇ ਆ ਕਹਿਣੀ ਆਂਟੀ ਅੱਜ ਕੱਲ।
ਆਹ ਵਾਲਾ ਕਰਾ ਲਓ, ਆ ਵੀ ਕਰਾ ਲਓ।
ਮੈਂ ਪਤਾ ਕੀ ਕਹਿਣਾਗਾ, ਓਏ ਆਹ ਲੋਕੇਸ਼ਨ ਵਾਲੇ ਆਪਾਂ ਹਾਂ ਮਾੜੀ ਛੱਤ ਚੱਲ ਵੜਦੇ ਨਾਲੇ ਉਧਰ ਬੈਕਗ੍ਰਾਉਂਡ ਵਧੀਆ ਹੋਊਗਾ ਤਾਂ ਜੀ ਖੜ ਕੇ ਉੱਥੇ ਉਹ ਤਾਂ ਬੜਾ ਉੱਚਾ ਹੋਊਗਾ।
ਚੱਲ ਸਾਰੇ ਇਕੱਠੇ ਹੋ ਜਾ।
ਇੰਨਾ ਸੌਖਾ ਸੀ ਆਹੋ, ਇੱਥੇ ਵਿਊ ਬਾਹਲਾ ਘੈਂਟ ਆਊਗਾ ਬਈ ਸਾਡੇ ਲਈ।
ਚੱਲ ਦੇ ਤੂੰ। ਗੋਲੀ ਮੈਂ ਪਾਵਾਂ ਬੱਸ ਕੇ ਵਿੱਚ ਤੂੰ, ਗੋਲੀ ਮੈਂ ਪਾਵਾਂ ਬੱਸ ਕੇ ਵਿੱਚ ਤੂੰ।
ਚੱਲ ਥੱਲੇ ਭੇਜੋ ਆਂਟੀ ਨੂੰ ਯਾਰ, ਗੰਦ ਪਾਇਆ ਇਹਨੇ ਇੱਥੇ।
ਮਾੜਾ ਇੱਧਰ ਆ ਜਾਓ।
ਹਾਂ ਓਏ, ਇੱਧਰ ਸਹੀ ਆਊ।
ਮੈਂ ਕਿਹਾ ਨਾ ਇੱਥੇ ਵਿਊ ਵਧੀਆ ਹੋਊਗਾ।
ਉਹ ਪਿੱਛੇ ਨਾ ਜਾ ਵੜਿਓ।
ਮਾੜੀ ਲੱਗੀ ਹੋ ਜਾਓ।
ਨਹੀਂ ਨਹੀਂ, ਇੱਥੇ ਵਿਊ ਬਾਹਲਾ ਘੈਂਟ ਹੁੰਦਾ ਬੱਦਲਾਂ ਵਾਲਾ।
ਫੋਨ ਕਿਤੇ ਵਿੱਚ ਲੋਟ ਨਹੀਂ ਆ ਜਾ।
ਲੈਣੇ ਤਾਂ ਦੇਣਾ ਪਿਆ ਦੇ।
ਹਾਂ, ਇੱਥੇ ਸੋਹਣਾ ਲੱਗਦਾ।
ਚਲੋ ਸਟਾਰਟ, ਮਾੜਾ ਤੁਰ ਕੇ ਆਓ ਇੱਧਰ ਦੇ।
ਤੁਸੀਂ ਵੀ ਆਪਣੇ ਘਰ ਵਾਲੇ ਲਿਆਉਣਾ ਸੀ ਵਧੀਆ, ਦੋਨਾਂ ਦੇ ਬੋਝ ਬਣਾ ਲਓ।
ਸਾਡੇ ਵੀ ਫੋਨ ਮਰਾ ਦੋ। ਇੱਧਰ ਤੱਕ ਆਸੇ ਤੱਕ
ਕੰਮ ਕਰ ਯਾਰ। ਨਾ ਯਾਰ, ਓਏ ਪਿਆ ਕਰਦੇ ਨੀ ਦੇਖੀ ਇਹਨੂੰ, ਦੇਖੀ ਮੜਾ ਕੋਟੇ ਜਾ ਯਾਰ।
ਫਿਰ ਕੇ ਸੱਟ ਹੋ ਜਾਣਾ ਫਿਰ। ਪਾਸਾ ਘੁਮਾ ਘੁਮਾ ਕੇ।
ਹਾਂ, ਚਲੋ ਘੁੰਮੋ ਹੁਣ, ਘੁੰਮੋ।
ਤੇ ਸੋਨੂੰ ਭੈਣੇ ਜੁੱਤੀ ਤਾਂ ਪਾ ਲਾ ਪੈਰਾਂ 'ਚ।
ਹਾਂ, ਐਸੇ
ਜਾਂ ਭੱਜ ਕੇ ਥੱਲੇ ਪਾ ਕੇ ਆ ਜਾ, ਭੱਜ ਕੇ ਜੁੱਤੀ ਪਾ ਕੇ ਭੱਜ ਕੇ।
ਕੇ ਨਾ।
ਆ ਪੌੜੀਆਂ 'ਚ ਪਈ ਆ।
ਬਸ ਬਹੁਤ ਹੈ।
ਬਸ ਲਿਆ ਦੇ।
ਬਸ
ਉਸ ਤੇ ਲਈ ਇੱਕ ਨੂੰ ਗੱਲ ਮੇਰੇ ਨਾਲ ਤਾਂ।
ਇੱਕ ਇੱਕ ਛੋਟਾ ਤਾਂ ਦੱਸ।
ਤੇਰੇ ਜੁੱਤੇ ਪਈ ਇੱਕ ਵਾਲਿਆਂ ਨੇ ਚੱਕ ਕੇ ਲੈ।
ਇੱਕ ਇੱਕ।
ਪਿੱਛੇ ਪੂਰਾ ਬਠਿੰਡਾ ਆ ਰਿਹਾ ਹੈ। ਘਰ ਹੀ ਘਰ ਨੇ।
ਰੁਕੋ, ਹੋਏ ਮੈਂ ਕਹੂੰਗਾ ਇੱਕ ਮਿੰਟ।
ਲੋਕੇਸ਼ਨ ਫੇਰ ਹੀ ਘੈਂਟ ਹੁੰਦਾ, ਚੈੱਕ ਕਰ ਲੋਕੇਸ਼ਨ ਬਹੁਤ ਘੈਂਟ।
ਸਟਾਰਟ ਉੱਪਰ
ਇੱਧਰ ਜੁੱਤੀ ਆ ਗਈ, ਜੁੱਤੀ ਆ ਗਈ ਇੱਧਰ। ਮੈਂ ਬੜਾ ਬਣਾਉਣਾ।
ਇੰਨੀ ਮਿਹਨਤ ਕਰਨੀ ਪੈਂਦੀ ਹੈ ਦੇਖੋ, ਕੋਠਿਆਂ ਤੇ ਚੜ੍ਹ ਚੜ੍ਹ ਕੇ ਬਿਨਾਂ ਜੁੱਤੀ ਤੋਂ ਨਾ ਵੀ।
ਦੂਜੇ ਸਾਈਡ ਲੈ।
ਚਲੋ ਜੀ, ਤੇ ਬਾਗੀ ਦੀਦੀ ਕੋਲ ਜਾਓ, ਮਰਾ ਦੇ ਇੱਕ ਅੱਧਾ ਪੋਜੇ ਦਾ ਵੀ ਇਹਦੇ ਕਰ ਦੋ ਚਾਰ ਕੁੜੀਆਂ ਜਿਹੜੀਆਂ ਕਹਿੰਦੇ ਆ ਉਹ ਲਾ ਦਿਓ।
ਹਾਂ, ਕੁੜੀਆਂ ਚਿੜੀਆਂ ਹਾਂ ਲੈ ਜਾਂਦੇ ਆ ਤੇ ਜਾ।
ਇੱਕ
ਹਾਂਜੀ, ਕਹਿੰਦੇ ਸ਼ੂਟ ਚੱਲੀ ਜਾਂਦਾ ਮੁੰਡਿਓ ਤੇ ਮਾਹੌਲ ਸ਼ੌਲ ਇੱਕ ਨੰਬਰ ਆ।
ਇਹ ਕੱਟਦੇ ਹੋਏ ਆਪਾਂ ਹੁਣ ਜਾ
ਆਂਟੀ ਕਹਿੰਦੀ ਕੇਕ ਕੱਟਣਾ, ਕਹਿੰਦੀ ਚਾਹ ਚੂ ਬਣਾਉਣੀ ਆ।
ਥੋੜਾ ਜਿਹਾ ਉੱਧਰ ਦੇਖੋ।
ਫਿਰ ਚਾਹ ਬਣਾਵਾਂਗੇ।
ਫੁੱਲ ਲਿਓ ਵੀਰੇ।
ਨਹੀਂ ਫੁੱਲ, ਹਾਂ, ਸਾਰੇ ਕਰ ਰਿਹਾ ਮੈਂ, ਟੈਨਸ਼ਨ ਨਾ ਲਓ।
ਮੇਰੀਆਂ ਚੱਪਲਾਂ ਨਹੀਂ ਦਿਖਣੀਆਂ ਚਾਹੀਦੀਆਂ।
ਨਹੀਂ ਦਿਖਦੀਆਂ, ਬਲੌਗ ਚ ਵੀ ਨਹੀਂ ਦਿਖਦੀਆਂ।
ਨਾਰਮਲ ਹੱਸੋ ਥੋੜਾ ਜਿਹਾ।
ਬਾਲਾ ਨਹੀਂ ਅਸਨ।
ਅੱਖਾਂ ਤੋਂ ਦਿਖਦਾ ਮੈਨੂੰ। ਹਾਂ।
ਸਾਰਾ ਬਠਿੰਡਾ ਦਿਸਦਾ ਨਾ ਇੱਥੋਂ।
ਡਿੱਗ ਨਾ ਜਾਇਓ ਤੁਸੀਂ ਯਾਰ ਕਿਤੇ।
ਚੱਲ
ਤਾਰੋ ਨੂੰ ਥੱਲੇ ਤਾਰੋ ਦੀਦੀ ਯਾਰ, ਹੈ ਨਹੀਂ ਉੱਪਰ ਰਹਿਣ ਵਾਲੀ ਇਹ। ਇੱਕ ਵਾਰੀ ਹੋਰ ਕਿ ਬਸ।
ਇੱਥੇ ਦੇਖੋ।
ਕਿਵੇਂ ਬਣ ਗਈ ਦਿਖਾ। ਇੱਥੇ ਰੱਖ, ਕਹਿੰਦੇ ਫੋਟੋ ਆਈ ਜਾਂਦੇ, ਕਹਿੰਦੇ ਸੈੱਟ ਆ ਜਮਾ। ਠੀਕ। ਤੁਸੀਂ ਕਿਵੇਂ ਜੁੜ ਕੇ ਬਹਿ ਗਏ ਆਂਟੀ ਨਾਲ? ਆਂਟੀ ਨਾਲ ਕਿਵੇਂ ਜੁੜ ਕੇ ਬਹਿ ਗਏ ਮੈਂ ਕਿਹਾ ਤੁਸੀਂ?
ਇੱਕ ਮਿੰਟ, ਉਹਨਾਂ ਨੂੰ ਤਾਰੀ।
ਖੜ ਜਾ, ਕੁਰਸੀ ਦਾ ਫੜ ਲਓ।
ਉਹ ਬਸ।
ਭਾਜੀ ਧੱਕਾ ਖੜ ਜਾ, ਇੱਧਰ ਆ। ਤੇ ਆ ਕੀ ਦਾ ਇਹਨੇ ਖੜ ਜਾ ਇੱਕ ਮਿੰਟ ਕਿ ਨਹੀਂ ਨਹੀਂ ਹੈ ਕਿ ਕੀ ਲਈ ਆ।
ਇੱਥੇ ਖੜ ਜਾਓ ਤੁਸੀਂ, ਇੱਕ ਐ ਇੱਧਰ ਖੜ ਜਾਓ, ਇੱਕ ਐਂ ਇੱਧਰ।
ਦਇਆ।
ਬਸ ਕੋਈ ਨੀ।
ਨਹੀਂ ਵਗ ਜਾਓ।
ਆ ਜਾ ਦੀਦੀ ਇੱਧਰ। ਆਇਓ।
ਖੜ ਇੱਧਰ ਕਰਾਂ ਥੋੜਾ।
ਲਾਈਟਿੰਗ ਦਾ ਤੁਹਾਨੂੰ ਵੀ ਆ ਗਿਆ।
ਜੋ 2 ਮਿੰਟ ਉਹ ਬਣੂਗਾ, ਵਲੌਗ ਬਣੂਗਾ।
ਅੱਛਾ, ਓ ਮਾਈ ਗੋਡ।
ਚਲ।
ਇੱਕ ਮਿੰਟ ਰੁਕੋ ਜੀ।
ਤੂੰ ਜਿੰਨੇ ਜਾਣੇ ਚੱਕ
ਕੋਈ ਨਾ।
ਕਰੀਏ ਸਟਾਰਟ?
ਸੋਹਣੀ ਨਹੀਂ ਲੱਗਦੀ ਨਾ ਮੇਰਾ।
ਪਰ ਸਾਡੇ ਦੋਨਾਂ ਦਾ ਬਰਥਡੇ ਹੈ।
ਬੁਰੀ ਲੱਗਦਾ ਆਵੇ।
Happy
birthday.
ਇਹ ਤਾਂ ਬਾਲੀ ਹੋ ਗਈ।
ਸਟਿਕ ਵਾਲੀ।
ਕਮਲ ਆ ਜਾ।
Happy birthday to you. Happy birthday to you.
Happy
ਚੱਕ ਲਾ ਖਵਾ ਦੇ।
ਫੋਨ ਚੈੱਕ ਕਰ ਲੈ। ਬਾਏ। ਠੀਕ ਹੈ ਜ਼ਰੂਰ।
ਓਕੇ ਆਂਟੀ, ਠੀਕ ਹੈ।
ਠੀਕ ਹੈ।
ਕੱਲ ਆਉਂਗੀ। ਹਾਂ ਤੇ ਮੈਂ ਕੱਲ
ਲੈ ਲੈ ਆਂਟੀ, ਬਹੁਤ ਸੋਹਣਾ ਕੱਲ। ਕੱਲ ਕਿੰਨੇ
ਲਓ ਸਾਰੀ ਆ ਗਈ ਵਿੱਚ।
ਦੇਖ ਲਾਂ ਮੈਂ ਟਾਈਮ।
ਚੰਗਾ ਬਈ, ਬਾਏ।
12 ਕੁ ਵਜੇ ਆ ਜਾਇਓ।
ਠੀਕ ਹੈ।
ਠੀਕ ਹੈ, ਓਕੇ ਬਾਏ।
ਓਕੇ।
ਅੱਛਾ, ਮੇਰੇ ਵੀ ਟਾਈਮ ਤੇ ਰੱਖਿਆ 12 ਵਜੇ ਲੱਗ 11 12 ਵਜੇ ਆ ਜਾਓ, ਤੈਨੂੰ ਕੰਮ
ਵਿੱਕੀ ਵੀਰੇ ਨੇ ਤੁਸੀਂ ਨਾ ਲੈ ਆਵੋ, ਇੱਥੋਂ ਗਲੀ ਚ ਮਿਲਣਾ ਸੀ ਹੋਰਾਂ ਨੇ, ਹੁਣ ਤੁਹਾਨੂੰ ਜਲਦੀ ਹੈ।
ਹਾਂ ਤੇ ਕੋਈ ਨਾ।
ਕੋਈ ਨਹੀਂ, ਕੱਲ ਨੂੰ ਆਵਾਂਗੇ।
ਹਾਂ, ਕੱਲ ਨੂੰ ਆਵਾਂਗੇ।
ਹੁਣ ਨਾ ਉਹ ਭੈਣ ਆਈ ਬੈਠੀ ਹੈ ਮੇਰੇ ਤੋਂ ਛੋਟੀ ਜਿਹੜੀ, ਤੇ ਉਹ ਤਾਂ ਕਰਕੇ ਉਹ ਬਾਹਲਾ ਕਰੀ ਜਾਂਦੀ, ਕਹਿੰਦੇ ਛੇਤੀ ਆ ਜਾਓ।
ਭੈਣ ਨੂੰ ਵੀ ਲੈ ਆਇਓ। ਬੇਬੀ ਆ ਨਾਲ ਉਹਨਾਂ ਦਾ ਛੋਟਾ। ਚਲੋ ਬਾਏ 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 ਗਾਇਸ।
ਚਲਿਏ।
ਤੇ ਫੋਲੋ ਕਰ ਲਓ।
ਫੋਲੋ ਕਰ ਲਓ, ਠੀਕ ਹੈ ਦਾਦੀ।
2 ਮਿੰਟ ਰੁਕ ਜਾ, ਪ੍ਰਾਹੁਣੇ ਜਾਂਦੇ ਆ।
ਵੱਡੇ ਫੋਨ ਤੇ।
2 ਮਿੰਟ ਠਹਿਰ ਕੇ ਕਰੂੰਗੀ।
ਠੀਕ ਹੈ।
ਬਾਏ ਬਾਏ ਸਾਰਿਆਂ ਨੂੰ, ਹੁਣ ਅਸੀਂ ਚੱਲੇ ਆਂ, ਫਿਰ ਬਾਅਦ ਚ ਮਿਲਾਂਗੇ।
ਚਲੋ ਫਿਰ ਚਲੀਏ।
ਚਲਿਏ।
ਚਲੋ ਚਲੀਏ।
ਚਲੋ, ਤੁਹਾਡਾ ਵੀ ਆਂਟੀ ਬਹੁਤ ਬਹੁਤ ਧੰਨਵਾਦ।
ਸਾਨੂੰ ਸੱਚੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਕੱਲ ਫੇਰ ਆਇਓ।
ਕੱਲ ਨੂੰ ਫੇਰ ਆਵਾਂਗੇ।
ਚੱਲੀਏ ਜੀ।
ਚਲੋ।
ਚਲੀਏ।
ਚਲੋ ਠੀਕ ਹੈ ਜੀ, ਬਾਏ ਸਾਰਿਆਂ ਨੂੰ।
ਬਾਏ।